ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਲੱਸ 2 ਦੇ ਅਭਿਆਸ ਵਾਲੇ ਪੱਤਰ ਕਰਾਂਗੇ, ਪਹਿਲਾ ਤੇ ਦੂਜਾ। ਪਹਿਲਾ ਪੱਤਰ ਸਾਡਾ ਹੈਗਾ ਕਿ ਤੁਸੀਂ ਇੱਕ ਪੜ੍ਹੇ ਲਿਖੇ ਕਿਸਾਨ ਹੋ, ਆਪਣੇ ਜ਼ਿਲ੍ਹੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਨੂੰ ਪੱਤਰ ਲਿਖੋ ਕਿ ਖੇਤੀਬਾੜੀ ਸਹਾਇਕ ਧੰਦਿਆਂ ਬਾਰੇ ਸਿਖਲਾਈ ਕੋਰਸ ਤੁਸੀਂ ਕਰਨਾ ਚਾਹੁੰਦੇ ਹੋ, ਉਹਦੇ ਬਾਰੇ ਤੁਸੀਂ ਜਾਣਕਾਰੀ ਲੈਣੀ ਹੈ। ਸੋ ਤੁਸੀਂ ਕਿਹਨੂੰ ਲਿਖਣਾ ਹੈ? ਕ੍ਰਿਸ਼ੀ ਵਿਗਿਆਨ ਕੇਂਦਰ ਨੂੰ। ਠੀਕ ਹੈ ਜੀ। ਸੋ ਇੱਥੇ ਮੈਂ ਲਿਖ ਦਿੰਦੀ ਹਾਂ, ਕਾਹਦੀ ਹੈ? ਤੁਸੀਂ ਪੜ੍ਹੇ ਲਿਖੇ ਕਿਸਾਨ ਹੋ, ਕ੍ਰਿਸ਼ੀ ਵਿਗਿਆਨ ਕੇਂਦਰ ਨੂੰ ਖੇਤੀਬਾੜੀ ਸਹਾਇਕ ਧੰਦਿਆਂ, ਖੇਤੀਬਾੜੀ ਸਹਾਇਕ ਧੰਦਿਆਂ ਬਾਰੇ ਪੁੱਛਗਿੱਛ ਕਰਨੀ ਹੈ। ਪੁੱਛਗਿੱਛ ਲਈ ਪੱਤਰ ਲਿਖੋ। ਠੀਕ ਹੈ ਜੀ। ਪੱਤਰ ਅਸੀਂ ਸ਼ੁਰੂ ਕਰ ਦਿੰਦੇ ਹਾਂ। ਜਿਵੇਂ ਇੱਥੇ ਅਸੀਂ ਲਿਖ ਦਿੰਦੇ ਹਾਂ ਪ੍ਰੀਖਿਆ ਭਵਨ, ਇੱਥੇ ਲਿਖ ਦਾਂਗੇ ਸ਼ਹਿਰ। ਇਹ ਤੁਸੀਂ ਆਪਣਾ ਐਡਰੈਸ ਇੱਥੇ ਲਿਖਣਾ ਹੁੰਦਾ, ਪਰ ਅਸੀਂ ਕਿਉਂਕਿ ਬੋਰਡ ਦਾ ਹੀ ਤੁਹਾਡੀ ਕਲਾਸ ਹੈ, ਇਸ ਕਰਕੇ ਅਸੀਂ ਪੂਰਾ ਐਡਰੈਸ ਨਹੀਂ ਲਿਖਦੇ, ਅਸੀਂ ਇੱਦਾਂ ਹਿੰਟ ਲਿਖ ਦਿੰਦੇ ਹਾਂ ਤੇ ਲਿਖ ਦਿਆਂਗੇ ਮਿਤੀ। ਪ੍ਰੀਖਿਆ ਭਵਨ ਅਸੀਂ ਤਾਂ ਪਾਇਆ ਕਿਉਂਕਿ ਅਸੀਂ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਬੈਠੇ ਇਹ ਚਿੱਠੀ ਲਿਖ ਰਹੇ ਹਾਂ, ਪਰਸਨਲ ਨਹੀਂ ਲਿਖ ਰਹੇ। ਹੁਣ ਅਸੀਂ ਕਿਹਨੂੰ ਕਹਿਣਾ? ਮੁੱਖ ਅਧਿਕਾਰੀ ਕ੍ਰਿਸ਼ੀ ਵਿਗਿਆਨ ਕੇਂਦਰ। ਇੱਥੇ ਅਸੀਂ ਇੱਥੇ ਕਰਕੇ ਪਾਵਾਂਗੇ ਮੁੱਖ ਅਧਿਕਾਰੀ ਕ੍ਰਿਸ਼ੀ ਵਿਗਿਆਨ ਕੇਂਦਰ, ਤੇ ਇੱਥੇ ਪਾ ਦਿਆਂਗੇ ਸ਼ਹਿਰ। ਠੀਕ ਹੈ ਜੀ। ਇੱਥੇ ਹੁਣ ਅਸੀਂ ਲਿਖ ਦਾਂਗੇ ਵਿਸ਼ਾ। ਕੀ ਲਿਖਣਾ ਹੈ? ਖੇਤੀਬਾੜੀ ਸਹਾਇਕ ਧੰਦਿਆਂ ਦੀ ਸਿਖਲਾਈ ਬਾਰੇ। ਇੱਥੇ ਲਿਖ ਦਿਆਂਗੇ ਖੇਤੀਬਾੜੀ ਸਹਾਇਕ ਧੰਦਿਆਂ ਦੀ ਸਿਖਲਾਈ ਬਾਰੇ। ਇੱਥੇ ਅਸੀਂ ਲਿਖ ਦੇਣਾ ਸ਼੍ਰੀਮਾਨ ਜੀ। ਇੱਥੋਂ ਆਪਾਂ ਚਿੱਠੀ ਸ਼ੁਰੂ ਕਰਾਂਗੇ ਆਪਣੀ। ਇਸ ਤਰ੍ਹਾਂ ਲਿਖਾਂਗੇ ਕਿ ਆਪਣੇ ਬਾਰੇ ਦੱਸਾਂਗੇ। ਬੇਨਤੀ ਹੈ ਕਿ ਮੈਂ ਖੇਤੀਬਾੜੀ ਦਾ ਕੰਮ ਕਰਦਾ ਹਾਂ, ਮੈਂ ਇੱਕ ਸਫਲ ਕਿਸਾਨ ਹਾਂ। ਮੇਰੇ ਕੋਲ 5 ਏਕੜ ਜ਼ਮੀਨ ਹੈ ਜਿਹਦੇ ਵਿੱਚ ਮੇਰੀ ਵਧੀਆ ਖੇਤੀਬਾੜੀ ਚੱਲਦੀ ਹੈ, ਪਰ ਮੈਂ ਆਪਣੀ ਆਮਦਨ ਵਧਾਉਣ ਲਈ ਖੇਤੀਬਾੜੀ ਸਹਾਇਕ ਧੰਦੇ ਨੂੰ ਅਪਣਾਉਣਾ ਚਾਹੁੰਦਾ ਹਾਂ। ਜਿੱਦਾਂ ਕਿ ਮੈਂ ਹੁਣ ਇਹ ਮੈਨ ਬੰਦਾ ਬਣ ਕੇ ਲਿਖ ਰਹੀ ਹਾਂ, ਫੀਮੇਲ ਬਣ ਕੇ ਨਹੀਂ, ਠੀਕ ਹੈ, ਕਿਉਂਕਿ ਜ਼ਿਆਦਾਤਰ ਖੇਤੀਬਾੜੀ ਦੇ ਕੰਮ ਜਿਹੜੇ ਨੇ ਉਹ ਜੈਂਟਸ ਹੀ ਕਰਦੇ ਨੇ, ਇਸ ਕਰਕੇ ਤੁਸੀਂ ਚਾਹੋ ਤਾਂ ਫੀਮੇਲ ਬਣ ਕੇ ਵੀ ਲਿਖ ਸਕਦੇ ਹੋ। ਸੋ ਮੈਂ ਖੇਤੀਬਾੜੀ ਮੇਰੀ 5 ਏਕੜ 'ਚ ਵਧੀਆ ਚੱਲਦੀ ਹੈ, ਪਰ ਮੈਂ ਆਪਣੀ ਆਮਦਨ ਵਧਾਉਣੀ ਚਾਹੁੰਦਾ ਹਾਂ ਅਤੇ ਉਹਦੇ ਲਈ ਮੈਂ ਸ਼ਹਿਦ ਦੀ ਮੱਖੀ ਪਾਲਣ ਦਾ ਮਨ ਬਣਾਇਆ ਹੈ। ਮੈਂ ਆਪ ਜੀ ਤੋਂ ਇਹ ਪੁੱਛਣਾ ਚਾਹੁੰਦਾ ਕਿ ਉਹਦੀ ਪਾਲਣਾ ਵਾਸਤੇ, ਉਹ ਕੰਮ ਕਰਨ ਵਾਸਤੇ ਇਹ ਅਸੀਂ ਦੱਸ ਦੇਣਾ ਕਿ 5 ਏਕੜ 'ਚ ਤਾਂ ਮੈਂ ਖੇਤੀਬਾੜੀ ਕਰਦਾ, ਪਰ 2 ਏਕੜ ਮੇਰੇ ਕੋਲ ਜ਼ਮੀਨ ਹੋਰ ਹੈਗੀ ਹੈ ਜਿਹੜੀ ਕਿ ਮੁੱਖ ਸੜਕ ਤੋਂ ਕਾਫੀ ਦੂਰ ਹੈ, ਬੜੇ ਸ਼ਾਂਤ ਇਲਾਕੇ 'ਚ 2 ਏਕੜ ਜ਼ਮੀਨ ਹੈ ਜਿੱਥੇ ਮੈਂ ਸ਼ਹਿਦ ਦੀ ਮੱਖੀ ਪਾਲਣ ਦਾ ਕੰਮ ਕਰਨਾ ਚਾਹੁੰਦਾ, ਧੰਦਾ ਕਰਨਾ ਚਾਹੁੰਦਾ। ਉਹਦੇ ਵਾਸਤੇ ਮੇਰੇ ਕੋਲ 1 ਲੱਖ ਰੁਪਈਆ ਬੈਂਕ ਦੇ ਵਿੱਚ ਜਮ੍ਹਾਂ ਨੇ, ਜਿਹੜੇ ਕਿ ਮੈਂ ਇਸ ਕੰਮ ਦੇ ਉੱਤੇ ਖਰਚਾ ਕਰ ਸਕਦਾ, ਤਾਂ ਕਿ ਮੇਰੇ ਇਲਾਕੇ ਦੇ ਵਿੱਚ ਵਧੀਆ ਕਿਸਮ ਦੇ ਸ਼ਹਿਦ ਦੀ ਬਹੁਤ ਮੰਗ ਹੈ, ਇਸ ਕਰਕੇ ਮੈਂ ਇਸ ਕਿੱਤੇ ਨੂੰ ਕਰਨ ਲਈ ਚੁਣਿਆ ਹੈ। ਕਿਰਪਾ ਕਰਕੇ ਮੈਨੂੰ ਮਧੂਮੱਖੀ ਪਾਲਣ ਦੀ ਸਿਖਲਾਈ ਕੋਰਸ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਵੇ ਕਿ ਇਹ ਕੋਰਸ ਕਦੋਂ ਅਤੇ ਕਿੰਨੇ ਸਮੇਂ ਲਈ ਕਰਵਾਏ ਜਾਂਦੇ ਹਨ, ਇਹਦੀ ਫੀਸ ਕਿੰਨੀ ਕੁ ਹੈ ਅਤੇ ਇਹਦੇ ਲਈ ਕਿੱਦਾਂ ਦੀ ਮੈਨੂੰ ਸਮੱਗਰੀ ਦੀ ਲੋੜ ਹੈ। ਜੋ ਕੁਛ ਤੁਹਾਡੇ ਕੋਲ ਹੈ ਤਾਂ ਤੁਸੀਂ ਦੱਸਤਾ ਵੀ 2 ਏਕੜ ਦੀ ਜ਼ਮੀਨ ਹੈਗੀ, 1 ਲੱਖ ਰੁਪਈਆ ਹੈਗਾ ਔਰ ਪੂਰਾ ਉਸ ਪਾਸੇ ਧਿਆਨ ਹੈ ਕਿ ਹਾਂ ਇਹ ਕੰਮ ਮੈਂ ਕਰਨਾ ਚਾਹੁੰਦਾ ਹਾਂ। ਸੋ ਇਹਦੇ ਵਿੱਚ ਅਸੀਂ ਉਹਨਾਂ ਨੂੰ ਦੱਸਣਾ ਹੈ ਕਿ ਇੱਕ ਤਾਂ ਕੋਰਸ ਕਦੋਂ ਕਰਾਉਂਦੇ ਹੋ ਉਹ ਦੱਸੋ, ਇੱਕ ਇਹਦੀ ਫੀਸ ਕਿੰਨੀ ਹੈ ਉਹ ਦੱਸੋ, ਫਿਰ ਕੁਝ ਇਹਦੇ ਬਾਰੇ ਜੋ ਤੁਹਾਡੇ ਕੋਲ ਕਿਤਾਬਾਂ ਹੈਗੀਆਂ ਨੇ, ਕੋਈ ਸਾਹਿਤ ਹੈਗਾ ਇਸ ਕੋਰਸ ਬਾਰੇ, ਉਹ ਤੁਸੀਂ ਮੈਨੂੰ ਭੇਜ ਦਿਓ। ਹੋਰ ਇਹਦੇ ਵਾਸਤੇ ਮੈਨੂੰ ਕਿਹੜੀ ਸਮੱਗਰੀ ਦੀ ਲੋੜ ਹੈ ਉਹ ਦੱਸ ਦਿਓ। ਇਸ ਕੰਮ ਦੇ ਵਿੱਚ ਅਗਰ ਕੋਈ ਸਬਸਿਡੀ ਮਿਲਦੀ ਹੈ ਤਾਂ ਉਹਦੇ ਬਾਰੇ ਵੀ ਤੁਸੀਂ ਮੈਨੂੰ ਜਾਣਕਾਰੀ ਦਿਓ। ਸੋ ਆਪ ਦੀ ਉੱਤਰ ਦੇ ਉਡੀਕ ਦੇ ਵਿੱਚ ਆਪ ਦਾ ਵਿਸ਼ਵਾਸ ਪਾਤਰ। ਇੱਥੇ ਸਾਰਾ ਲਿਖਣ ਤੋਂ ਬਾਅਦ ਅਸੀਂ ਲਿਖ ਦਾਂਗੇ ਆਪ ਦੇ ਪੱਤਰ ਦੀ ਉਡੀਕ ਵਿੱਚ ਆਪ ਦਾ ਵਿਸ਼ਵਾਸ ਪਾਤਰ, ਥੱਲੇ ਤੁਹਾਡਾ ਨਾਂ ਤੇ ਤੁਹਾਡਾ ਪਿੰਡ।
ਇਹ ਤੁਹਾਡੀ ਹੋ ਗਈ ਚਿੱਠੀ ਕਿਹੜੀ? ਕਿ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਨੂੰ ਖੇਤੀਬਾੜੀ ਸਹਾਇਕ ਧੰਦਿਆਂ ਬਾਰੇ ਪੁੱਛਗਿੱਛ ਕਰਨੀ ਆ। ਤੁਸੀਂ ਆਪਣੇ ਬਾਰੇ ਦੱਸਤਾ ਕਿ ਤੁਸੀਂ ਕੀ ਕੁਝ ਤੁਹਾਡੇ ਕੋਲ ਹੈ, ਤੁਸੀਂ ਪਹਿਲਾਂ ਤੋਂ ਕੀ ਕਰਦੇ ਹੋ, ਕਿੰਨੀ ਤੁਹਾਡੇ ਕੋਲ ਜ਼ਮੀਨ ਹੈ, ਕਿੰਨੇ ਤੁਹਾਡੇ ਕੋਲ ਪੈਸੇ ਨੇ, ਕਿਹੜੇ ਕੰਮ ਕਰਨ ਦੇ ਵਿੱਚ ਤੁਹਾਡਾ ਇੰਟਰਸਟ। ਸੋ ਇਹ ਸਾਡੀ ਹੋ ਗਈ ਚਿੱਠੀ ਪਹਿਲੀ। ਹੁਣ ਇਸ ਤੋਂ ਬਾਅਦ ਦੂਜੀ ਚਿੱਠੀ ਸਾਡੇ ਕੋਲ ਹੈਗੀ ਆ। ਦੂਜੀ ਚਿੱਠੀ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਸੂਚਨਾ ਅਧਿਕਾਰੀ ਨੂੰ ਪੱਤਰ ਲਿਖੋ, ਜਿਸ ਵਿੱਚ ਸਾਉਣੀ ਦੀਆਂ ਫਸਲਾਂ ਦੇ ਬੀਜਾਂ ਦੀ ਉਪਲਬਧਤਾ, ਸਿਖਲਾਈ ਪ੍ਰੋਗਰਾਮਾਂ, ਖੇਤੀਬਾੜੀ ਸਾਹਿਤ, ਸਾਉਣੀ ਦੀਆਂ ਫਸਲਾਂ ਦੇ ਸੰਭਾਵਿਤ ਰੋਗਾਂ ਤੇ ਰੋਕਥਾਮ ਆਦਿ ਬਾਰੇ ਜਾਣਕਾਰੀ ਦੀ ਮੰਗ ਕਰੋ। ਹੁਣ ਉੱਥੇ ਅਸੀਂ ਸਹਾਇਕ ਧੰਦੇ ਬਾਰੇ ਗੱਲ ਕੀਤੀ ਸੀ, ਇੱਥੇ ਅਸੀਂ ਸਾਉਣੀ ਦੀ ਅਸੀਂ ਫਸਲਾਂ ਬੀਜਣੀਆਂ ਨੇ, ਉਹਦੇ ਵਾਸਤੇ ਅਸੀਂ ਪੁੱਛਣਾ ਵੀ ਉਹ ਬੀਜ ਕਿੱਥੋਂ ਵਧੀਆ ਮਿਲਣੇ ਨੇ ਤੇ ਕਿੱਦਾਂ ਥੋੜ੍ਹੀ ਬਹੁਤੀ ਸਿਖਲਾਈ ਲਈ ਥੋੜ੍ਹਾ ਕੋਈ ਕਿਤਾਬ ਕਤੂਬ ਭੇਜ ਦਿਓ, ਕੋਈ ਸਾਹਿਤ ਭੇਜ ਦਿਓ ਜਿਹਦੇ ਵਿੱਚ ਮੈਂ ਵਧੀਆ ਖੇਤੀਬਾੜੀ ਕਰ ਸਕਾਂ। ਫਿਰ ਜੀ ਫਸਲਾਂ ਨੂੰ ਕਿੱਦਾਂ ਦੇ ਰੋਗ ਲੱਗ ਸਕਦੇ ਨੇ, ਉਹਨਾਂ ਰੋਗਾਂ ਲਈ ਕਿੱਦਾਂ ਦੀ ਦਵਾਈ ਚਾਹੀਦੀ ਹੈ, ਫਿਰ ਕਿੱਦਾਂ ਦੀ ਖਾਦ ਚਾਹੀਦੀ ਹੈ ਤੇ ਉਹ ਚੀਜ਼ਾਂ ਕਿੱਥੋਂ ਜਿਹੜੀਆਂ ਨੇ ਮਿਲ ਸਕਦੀਆਂ ਨੇ। ਇਹ ਸਾਰਾ ਕੁਝ ਅਸੀਂ ਕਿਹਨੂੰ ਪੁੱਛਣਾ ਕਿ ਸੂਚਨਾ ਅਧਿਕਾਰੀ ਨੂੰ। ਕਿਹਨੂੰ? ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। ਸੋ ਇਹਦੇ ਵਿੱਚ ਇਹ ਚਿੱਠੀ ਦਾ ਨਾਮ ਬਹੁਤ ਵੱਡਾ ਹੈ। ਦੂਸਰੀ ਚਿੱਠੀ ਜਿਹੜੀ ਹੈ 2 ਨੰਬਰ ਵਾਲੀ ਹੈ, ਤੁਸੀਂ ਕਿਤਾਬ ਦੇ ਵਿੱਚੋਂ ਇਹਦਾ ਨਾਮ ਦੇਖ ਲੈਣਾ, ਕਿਉਂਕਿ ਮੈਂ ਅਗਰ ਲਿਖਾਂਗੀ ਤਾਂ ਕਾਫੀ ਸਾਰੀ ਜਗ੍ਹਾ ਜਿਹੜੀ ਆ ਆ ਸਕਦੀ ਹੈ। ਮੈਂ ਤੁਹਾਨੂੰ ਇੱਥੇ ਹਿੰਟ ਲਿਖ ਦੇਣੀ ਹੈ, ਸਾਉਣੀ ਦੀ ਫਸਲ ਦੇ ਬੀਜਾਂ ਬਾਰੇ, ਰੋਗਾਂ ਬਾਰੇ। ਠੀਕ ਹੈ ਜੀ। ਸੇਮ ਅਸੀਂ ਇੱਥੇ ਲਿਖਾਂਗੇ ਪ੍ਰੀਖਿਆ ਭਵਨ, ਸ਼ਹਿਰ। ਇਹ ਸਾਡਾ ਆਪਣਾ ਐਡਰੈਸ ਹੁੰਦਾ। ਜਦੋਂ ਅਸੀਂ ਕਿਸੇ ਤੋਂ ਕੋਈ ਚੀਜ਼ ਮਤਲਬ ਪ੍ਰਾਪਤ ਕਰਨੀ ਹੈ ਤਾਂ ਆਹ ਸਾਡਾ ਐਡਰੈਸ ਹੁੰਦਾ, ਚਿੱਠੀ ਲਿਖਣ ਵਾਲੇ ਦਾ ਐਡਰੈਸ ਹੁੰਦਾ। ਇੱਥੇ ਅਸੀਂ ਐਡਰੈਸ ਉਹਦਾ ਲਿਖਾਂਗੇ ਜਿਹਨੂੰ ਅਸੀਂ ਚਿੱਠੀ ਲਿਖ ਰਹੇ ਹਾਂ। ਸੋ ਅਸੀਂ ਇਹ ਕਿਹਨੂੰ ਲਿਖਣਾ? ਸੂਚਨਾ ਅਧਿਕਾਰੀ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਕਿਉਂਕਿ ਇਹ ਸਾਨੂੰ ਕੁਐਸਚਨ ਦੇ ਵਿੱਚ ਦੱਸਿਆ ਹੋਇਆ ਕਿ ਤੁਸੀਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੂੰ ਪੱਤਰ ਲਿਖੋ, ਤਾਂ ਅਸੀਂ ਇੱਥੇ ਪ੍ਰੋਪਰ ਉਹਨਾਂ ਦਾ ਐਡਰੈਸ ਲਿਖ ਸਕਦੇ ਹਾਂ। ਸੋ ਅਸੀਂ ਲਿਖਾਂਗੇ ਮੁੱਖ ਅਧਿਕਾਰੀ, ਮੁੱਖ ਅਧਿਕਾਰੀ ਖੇਤੀਬਾੜੀ ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। ਇਹਨਾਂ ਨੂੰ ਅਸੀਂ ਚਿੱਠੀ ਲਿਖਣੀ ਹੈ। ਪੁੱਛਣਾ ਕੀ ਹੈ? ਵਿਸ਼ਾ ਸਾਉਣੀ ਦੀ ਫਸਲ ਦੇ ਬੀਜਾਂ, ਰੋਗਾਂ ਤੇ ਦਵਾਈਆਂ ਬਾਰੇ। ਠੀਕ ਹੈ ਜੀ, ਇੱਥੇ ਆ ਗਿਆ ਸਾਡਾ ਸ਼੍ਰੀਮਾਨ ਜੀ, ਇੱਥੇ ਆ ਗਿਆ ਸ਼੍ਰੀਮਾਨ ਜੀ। ਇੱਥੋਂ ਅਸੀਂ ਲਿਖਣਾ ਸ਼ੁਰੂ ਕਰਾਂਗੇ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਤੁਸੀਂ ਜਾਣਦੇ ਹੋ, ਅਗਲੇ ਮਹੀਨੇ ਤੋਂ ਪਿੰਡਾਂ ਵਿੱਚ ਸਾਉਣੀ ਦੀਆਂ ਫਸਲਾਂ ਦੀ ਬਿਜਾਈ ਸ਼ੁਰੂ ਹੋ ਜਾਣੀ ਹੈ ਤੇ ਮੇਰੀ ਪਰਬਲ ਇੱਛਾ ਹੈ, ਮੇਰੀ ਦਿਲੀ ਇੱਛਾ ਹੈ ਕਿ ਮੈਂ ਇੱਕ ਸਫਲ ਕਿਸਾਨ ਬਣਾਂ। ਇਸ ਇੱਛਾ ਪੂਰਤੀ ਲਈ ਮੈਂ ਆਪ ਜੀ ਤੋਂ ਕੁਝ ਜਾਣਕਾਰੀ ਪ੍ਰਾਪਤ ਕਰਨੀ ਚਾਹੁੰਦਾ ਹਾਂ। ਇਸ ਲਈ ਕਿਰਪਾ ਕਰਕੇ ਕਣਕ, ਬਾਜਰੇ, ਚਰੀ ਤੇ ਦਾਲਾਂ ਦੇ ਨਵੇਂ ਉੱਤਮ ਬੀਜਾਂ ਬਾਰੇ ਮੈਨੂੰ ਦੱਸੋ ਕਿ ਕਿੱਥੋਂ ਮਿਲ ਸਕਦੇ ਹਨ ਤੇ ਇਹਨਾਂ ਦੀ ਬਿਜਾਈ ਕਰਦੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਨੰਬਰ 2 ਤੇ ਲਿਖੋ, ਚੌਲ ਦੇ ਉੱਤਮ ਬੀਜਾਂ, ਇਹਨਾਂ ਦਾ ਵਧੀਆ ਝਾੜ, ਬਿਜਾਈ ਦੀਆਂ ਤਕਨੀਕਾਂ, ਪਾਣੀ ਦਾ ਸਤਰ ਕਿੰਨਾ ਹੋਣਾ ਚਾਹੀਦਾ, ਇਹਨਾਂ ਸਭ ਬਾਰੇ ਵੀ ਜਾਣਕਾਰੀ ਮੈਨੂੰ ਭੇਜੋ। ਨੰਬਰ 3, ਫਸਲਾਂ ਨੂੰ ਲੱਗਣ ਵਾਲੇ ਰੋਗ ਤੇ ਉਹਨਾਂ ਰੋਗਾਂ ਤੋਂ ਬਚਣ ਲਈ ਕਿਹੜੀਆਂ ਦਵਾਈਆਂ ਉਪਯੋਗ 'ਚ ਲਿਆਂਦੀਆਂ ਜਾ ਸਕਦੀਆਂ ਹਨ, ਉਹਨਾਂ ਬਾਰੇ ਵੀ ਦੱਸੋ। ਇਸ ਤੋਂ ਇਲਾਵਾ ਸਾਉਣੀ ਦੀਆਂ ਫਸਲਾਂ ਦੇ ਬੀਜਾਂ ਦੀ ਚੋਣ ਕਿਵੇਂ ਕੀਤੀ ਜਾਵੇ ਔਰ ਇਹਨਾਂ ਦੀ ਬਿਜਾਈ ਤੇ ਫਸਲ ਦੀ ਸਾਂਭ ਸੰਭਾਲ ਬਾਰੇ ਵੀ ਮੈਨੂੰ ਦੱਸਿਆ ਜਾਵੇ। ਇਹ ਸਾਰੀ ਜਾਣਕਾਰੀ ਮੈਨੂੰ ਸੰਬੰਧਿਤ ਪੁਸਤਕਾਂ ਅਗਰ ਆਪ ਭੇਜ ਦਿਓ ਤਾਂ ਮੈਨੂੰ ਬਹੁਤ ਸੁਵਿਧਾ ਹੋਵੇਗੀ। ਆਪ ਜੀ ਦੇ ਉੱਤਰ ਦੀ ਉਡੀਕ ਦੇ ਵਿੱਚ ਧੰਨਵਾਦ ਸਹਿਤ ਆਪ ਦਾ ਵਿਸ਼ਵਾਸ ਪੱਤਰ, ਥੱਲੇ ਤੁਹਾਡਾ ਨਾਂ ਤੇ ਥੱਲੇ ਤੁਹਾਡਾ ਪਿੰਡ। ਸਾਉਣੀ ਦੀਆਂ ਜਿਹੜੀਆਂ ਫਸਲਾਂ ਨੇ ਉਹਦੇ ਬਾਰੇ, ਉਹਨਾਂ ਦੇ ਬੀਜਾਂ ਬਾਰੇ, ਉਹਨਾਂ ਨੂੰ ਲੱਗਣ ਵਾਲੇ ਰੋਗਾਂ ਬਾਰੇ, ਉਹਨਾਂ ਰੋਗਾਂ ਤੋਂ ਬਚਣ ਲਈ ਦਵਾਈਆਂ ਬਾਰੇ, ਖਾਦਾਂ ਬਾਰੇ। ਖਾਦ ਬਾਰੇ ਸ਼ਾਇਦ ਮੈਂ ਜ਼ਿਕਰ ਨਹੀਂ ਕੀਤਾ ਕਿ ਕਿਹੜੀ ਖਾਦ ਪਾਈ ਜਾਵੇ ਔਰ ਕਿੰਨੀ ਮਾਤਰਾ 'ਚ ਪਾਈ ਜਾਵੇ, ਉਹ ਵੀ ਦੱਸਿਆ ਜਾਵੇ। ਇੱਕ ਪੁਆਇੰਟ ਅਸੀਂ ਇਹ ਵੀ ਲਿਖ ਸਕਦੇ ਹਾਂ। ਸੋ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਅਸੀਂ ਉਹਨਾਂ ਨੂੰ ਤੋਂ ਜਾਣਕਾਰੀ ਪੁੱਛ ਰਹੇ ਹਾਂ। ਅਸੀਂ ਕਹਿ ਰਹੇ ਹਾਂ ਕਿ ਤੁਹਾਡੇ ਕੋਲ ਕੋਈ ਇੱਦਾਂ ਦੀ ਬੁੱਕਲੈਟ, ਕੋਈ ਕਿਤਾਬ ਹੈ ਤਾਂ ਉਹ ਕਿਤਾਬਾਂ ਸਾਨੂੰ ਭੇਜ ਦਿਓ ਤਾਂ ਕਿ ਪੜ੍ਹ ਕੇ ਸਾਨੂੰ ਉਹਦੇ ਬਾਰੇ ਜਾਣਕਾਰੀ ਮਿਲ ਸਕੇ। ਸੋ ਆਪ ਜੀ ਦੇ ਪੱਤਰ ਦੀ ਉਡੀਕ ਦੇ ਵਿੱਚ ਲਾਸਟ ਲਿਖ ਕੇ ਧੰਨਵਾਦ ਸਹਿਤ ਆਪ ਜੀ ਦਾ ਵਿਸ਼ਵਾਸ ਪੱਤਰ, ਥੱਲੇ ਤੁਹਾਡਾ ਨਾਂ ਤੇ ਤੁਹਾਡੇ ਪਿੰਡ ਦਾ ਨਾਂ। ਇਹ ਸੀ ਤੁਹਾਡੇ ਦੋ ਪੱਤਰ ਜਿਹੜੇ ਤੁਹਾਡੇ ਅਭਿਆਸ 'ਚ ਦਿੱਤੇ ਹੋਏ ਨੇ, ਜਿਹੜੇ ਤੁਹਾਡੀ ਕਿਤਾਬ ਦੇ ਵਿੱਚ ਸੋਲਵ ਨਹੀਂ ਕੀਤੇ ਹੋਏ।
ਪੱਤਰ ਨੰਬਰ 1 ਤੇ ਪੱਤਰ ਨੰਬਰ 2, ਐਵੇਂ ਦੋਵੇਂ ਤੁਹਾਨੂੰ ਕਰਾ ਦਿੱਤੇ ਆ ਔਰ ਮੈਨੂੰ ਉਮੀਦ ਹੈ ਕਿ ਬੜੇ ਸਿੰਪਲ ਜਿਹੇ ਪੱਤਰ ਨੇ, ਤੁਹਾਨੂੰ ਸਮਝ ਲੱਗ ਗਈ ਹੋਏਗੀ। ਤੁਸੀਂ ਵਧੀਆ ਤਰੀਕੇ ਨਾਲ ਲਿਖ ਸਕੋਗੇ। ਜੇ ਤੁਸੀਂ ਮੇਰਾ ਲੈਸਨ ਧਿਆਨ ਨਾਲ ਸੁਣਦੇ ਹੋ ਤਾਂ ਪੱਕਾ ਲਿਖ ਸਕਦੇ ਹੋ। ਸੋ ਕੁਝ ਹੋਰ ਤੁਹਾਡਾ ਸਵਾਲ ਹੋਵੇ ਤਾਂ ਸਿਰ ਮੱਥੇ। ਸਤਿ ਸ਼੍ਰੀ ਅਕਾਲ।